Punjab ਦੇ ਲੋਕਾਂ ਦੀ ਮੰਗ ਆ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ, ਤਰਸ ਨਾ ਰਹਿਮ ਨਾ ਕੀਤਾ ਜਾਵੇ, ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਰੇ ਅਫਸਰਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਆ। ਜਿਹੜੇ ਬੰਦੇ ਇਹ ਜ਼ਹਿਰ ਵੇਚ ਕੇ ਜਾਇਦਾਦਾਂ ਬਣਾਉਂਦੇ ਪਏ ਆ, ਉਹਨਾਂ ਨੂੰ ਪਤਾ ਹੋਊ ਕਿ ਇਹ ਜਾਇਦਾਦਾਂ ਸਾਰੀਆਂ ਫਰੀਜ਼ ਹੋ ਜਾਣੀਆਂ। ਅੱਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗਰਾਊਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਸੀ। ਲੋਕ ਹੁਣ ਤਿਆਰ ਹੋ ਗਏ ਆ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ। ਲੋਕ ਇੱਕ ਮੁੱਠ ਹੋ ਗਏ ਆ। ਡਾਕੂ ਲੁਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ, ਜਿਹਨੂੰ ਲੁੱਟਦਾ ਉਹਦੇ ਘਰ ਫਿਰ ਵੀ ਦੀਵਾ ਜਗਦਾ ਰਹਿ ਜਾਂਦਾ। ਸਮਗਲਰ ਆ, ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ। ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ, ਉਹਨਾਂ ਦੀ ਕਿਸੇ ਨਾਲ ਸਾਂਝ ਨਹੀਂ, ਉਹਨਾਂ ਦੀਆਂ ਜ਼ਮਾਨਤਾਂ ਨਾ ਦੇਣ। ਇਹਨਾਂ ਲੋਕਾਂ ਨੂੰ ਖਤਮ ਕਰਨਾ ਜਿਹੜੇ ਲੋਕ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ ਖਾ ਰਹੇ ਆ। ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਪੰਜਾਬ ਦੇ ਲੋਕਾਂ ਦੀ ਮੰਗ ਆ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ, ਉਹਦੇ ਤਹਿਤ ਅੱਜ ਸਾਰੇ ਅਫਸਰ ਸਾਹਿਬਾਨਾਂ ਨੂੰ ਡਾਇਰੈਕਸ਼ਨ ਕੀਤੀ ਆ ਕਿ ਜਿੱਥੇ ਵੀ ਆਪਾਂ ਨੂੰ ਪਤਾ ਲੱਗਦਾ ਕੋਈ ਇਹ ਜ਼ਹਿਰ ਵੇਚਣ ਵਾਲਾ ਇਨਸਾਨ ਹੈ, ਉਹਦੇ ਨਾਲ ਇੱਕ ਜ਼ੀਰੋ ਪਰਸੈਂਟ ਵੀ ਜਿਹੜੀ ਆ ਉਹ ਤਰਸ ਨਾ ਰਹਿਮ ਨਾ ਕੀਤਾ ਜਾਵੇ, ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਰੇ ਅਫਸਰਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਆ। ਜਿੰਨੇ ਵੀ ਇਹ ਸਮਗਲਰ ਨੇ, ਇਹਨਾਂ ਦੀਆਂ ਪ੍ਰਾਪਰਟੀਆਂ ਪੁਲਿਸ ਡਿਪਾਰਟਮੈਂਟ ਨੂੰ ਕਿਹਾ ਵੀ ਜਿੱਥੇ ਜਿੱਥੇ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਆ, ਉਹਨਾਂ ਦੀ ਘੋਖ ਕਰਕੇ ਤੇ ਜਿਹੜੇ ਸਾਡੇ ਹੈਗੇ ਆ ਸਿਵਲ ਦੇ ਅਧਿਕਾਰੀ, ਪਟਵਾਰੀ ਜਾਂ ਬੀਡੀਓ ਦਫ਼ਤਰ, ਕਈ ਲੋਕਾਂ ਨੇ ਸਰਕਾਰੀ ਪੰਚਾਇਤ ਦੀਆਂ ਜ਼ਮੀਨਾਂ ਤੇ, ਸ਼ਾਮਲਾਟ ਤੇ, ਆਬਾਦੀ ਦੇ ਜ਼ਮੀਨਾਂ ਤੇ ਕਬਜ਼ੇ ਕਰਕੇ ਘਰ ਬਣਾਏ, ਜਿਹੜੇ ਸਮਗਲਰ ਸਮਗਲਿੰਗ ਕਰਦੇ ਆ, ਉਹਨਾਂ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੇਹੀ ਕਰਕੇ ਅਧਿਕਾਰੀਆਂ ਨੂੰ ਦਿੱਤੀ ਜਾਵੇ। ਜਦੋਂ ਪੁਲਿਸ ਡਿਪਾਰਟਮੈਂਟ ਥੱਲੇ ਪਟਵਾਰੀਆਂ ਨੂੰ ਜਾਂ ਬੀਡੀਓ ਦਫ਼ਤਰ ਨੂੰ ਭੇਜਦਾ ਆ ਵੀ ਇਹਨਾਂ ਬੰਦਿਆਂ ਦੀ, ਸਮਗਲਰਾਂ ਦੀ ਰਿਪੋਰਟ ਕੀਤੀ ਜਾਵੇ, ਤੇ ਨਾਲ ਪਟਵਾਰੀਆਂ ਨੂੰ, ਬੀਡੀਓ ਦਫ਼ਤਰਾਂ ਨੂੰ ਵੀ ਤਾਈਦ ਕਰਤੀ ਆ, ਨਸੀਹਤ ਕਰਤੀ ਆ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਤੁਸੀਂ ਉਸ ਬੰਦੇ ਦੀ ਪ੍ਰਾਪਰਟੀ ਦਾ ਸਾਰੇ ਦਾ ਸਾਰਾ ਰਿਕਾਰਡ ਪੁਲਿਸ ਡਿਪਾਰਟਮੈਂਟ ਨੂੰ ਦੇਣਾ, ਤਾਂ ਜੋ ਉਹ ਪ੍ਰਾਪਰਟੀ ਜਿਹੜੀ ਅਟੈਚ ਕੀਤੀ ਜਾਵੇ। ਤੇ ਜਿਹੜਾ ਕਾਨੂੰਨ ਆ ਉਹ ਬੜਾ ਵਧੀਆ ਬਣ ਚੁੱਕਾ ਆ, ਜਿਹੜੀ ਪ੍ਰਾਪਰਟੀ ਨਾਲ ਅਟੈਚ ਹੋ ਗਈ ਤੇ ਪੰਜਾਹ ਸੱਠ ਦਿਨਾਂ ਦੇ ਵਿੱਚ ਵਿੱਚ, ਲਗਭਗ ਦੋ ਮਹੀਨਿਆਂ ਦੇ ਵਿੱਚ ਵਿੱਚ ਉਹ ਕੇਸ ਦਾ ਜਿਹੜਾ ਨਿਪਟਾਰਾ ਹੋ ਕੇ, ਜਦੋਂ ਜਿਹੜੇ ਬੰਦੇ ਇਹ ਜ਼ਹਿਰ ਵੇਚ ਕੇ ਜਾਇਦਾਦਾਂ ਬਣਾਉਂਦੇ ਪਏ ਆ, ਉਹਨਾਂ ਨੂੰ ਪਤਾ ਹੋਊ ਵੀ ਇਹ ਜਾਇਦਾਦਾਂ ਸਾਰੀਆਂ ਫਰੀਜ਼ ਹੋ ਜਾਣੀਆਂ, ਇਹ ਸਰਕਾਰ ਨੇ ਰਿਕਵਰ ਕਰ ਲੈਣੀਆਂ ਤੇ ਉਹ ਲੋਕ ਆਪੇ ਸੁਧਰਨਗੇ। ਨਾਲ ਮੈਂ ਜਿਹੜੇ ਲੋਕ ਇਹਨਾਂ ਬੰਦਿਆਂ ਦੀਆਂ, ਸਮਗਲਰਾਂ ਦੀਆਂ ਜ਼ਮਾਨਤਾਂ ਦਿੰਦੇ ਆ, ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ, ਉਹਨਾਂ ਲੋਕਾਂ ਨੂੰ ਨਾਲ ਜਿਹੜੇ ਨੰਬਰਦਾਰ, ਕੌਂਸਲਰ ਜਾਂ ਕੋਈ ਮੋਹਤਬਰ ਸਰਪੰਚ, ਮੈਂਬਰ ਪੰਚਾਇਤ ਗਵਾਹੀਆਂ ਪਾਉਂਦੇ ਆ, ਮੈਂ ਉਹਨਾਂ ਨੂੰ ਵੀ ਇਹ ਨਸੀਹਤ ਕਰਦਾ, ਤਾਈਦ ਕਰਦਾ ਕਿ ਆਪਦੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾਉਣ ਕਿ ਜਿਹੜੇ ਬੰਦੇ ਸਮਗਲਰ, ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ, ਇਹ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ, ਜਿਹੜੇ ਨੰਬਰਦਾਰ ਗਵਾਹੀ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਗਵਾਹੀ ਪਾਉਂਦਾ ਜਾਂ ਜ਼ਮਾਨਤੀਆ ਪਾਉਂਦਾ, ਉਹਨਾਂ ਲੋਕਾਂ ਦਾ ਸਮਾਜਿਕ, ਧਾਰਮਿਕ, ਵਿਆਹ ਸ਼ਾਦੀ ਤੇ, ਜਨਮ ਮਰਨ ਤੇ ਸਾਰੇ ਕੋਈ ਦਾ ਬਾਈਕਾਟ। ਵੇਖੋ, ਅੱਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗਰਾਊਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਸੀ। ਜਦੋਂ ਇਹ ਇਹ ਲੋਕ ਹੁਣ ਤਿਆਰ ਹੋ ਗਏ ਆ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ, ਲੋਕ ਇੱਕ ਮੁੱਠ ਹੋ ਗਏ ਆ। ਬਾਕੀ ਕਈ ਲੋਕ ਇਹ ਸੋਚ ਲੈਂਦੇ ਆ ਵੀ ਸ਼ਾਇਦ ਇਹਨਾਂ ਦੀਆਂ ਵੋਟਾਂ, ਇਹਨਾਂ ਵੋਟਾਂ ਨਾਲ ਹੀ ਜਿੱਤ ਜਾਂਗੇ। ਵੇਖੋ, ਪਿੰਡ ਦੇ ਵਿੱਚ ਆਬਾਦੀ ਹੁੰਦੀ ਆ ਦੋ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ ਦੀ ਆਬਾਦੀ ਵੀ ਹੁੰਦੀ ਆ, ਤੇ ਵਿੱਚ ਜਿਹੜੇ ਸਮਗਲਿੰਗ ਕਰਨ ਵਾਲੇ, ਜ਼ਹਿਰ ਦਾ ਕਾਰੋਬਾਰ ਕਰਨ ਵਾਲੇ ਆ, ਉਹ ਹੁੰਦੇ ਆ ਦੋ ਘਰ ਜਾਂ ਪੰਜ ਘਰ ਜਾਂ ਸੱਤ ਘਰ ਵੱਧ ਤੋਂ ਵੱਧ। ਉਹਨਾਂ ਦੀਆਂ ਵੋਟਾਂ ਨਾਲ ਨਾ ਤੇ ਅੱਜ ਤੱਕ ਕੋਈ ਜਿੱਤ ਸਕਿਆ ਤੇ ਨਾ ਕੋਈ ਜਿੱਤ ਸਕਦਾ। ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅਨਸਰ ਨੇ, ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ, ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ, ਮਾਵਾਂ ਦੇ ਪੁੱਤਾਂ ਨੂੰ ਮਾਰ ਕੇ, ਲਾਸ਼ਾਂ ਤੋਂ ਨੋਟ ਚੁੱਕ ਕੇ ਆਪਦੇ ਘਰ ਬਣਾਉਂਦੇ ਆ, ਉਹ ਘਰ ਜਿਹੜੇ ਆ ਉਹ ਵੀ ਜ਼ਿਆਦਾ ਸਮਾਂ ਨਹੀਂ ਰਹਿਣੇ। ਆਪਾਂ ਵੇਖਦੇ ਆ ਜਦੋਂ ਕੋਈ ਡਾਕੂ ਜਾਂ ਕੋਈ ਲੁਟੇਰਾ ਕਿਸੇ ਨੂੰ ਲੁੱਟਦਾ, ਡਾਕੂ ਲੁਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ, ਜਿਹਨੂੰ ਲੁੱਟਦਾ ਉਹਦੇ ਘਰ ਫਿਰ ਵੀ ਦੀਵਾ ਜਗਦਾ ਰਹਿ ਜਾਂਦਾ। ਜਿਹੜੇ ਲੋਕ ਇਹ ਕੰਮ ਕਰਦੇ ਆ, ਸਮਗਲਰ ਆ, ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ ਐਫ ਆਈ ਆਰ ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ। ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ, ਜਿਹੜੇ ਸਮਾਜ ਵਿਰੋਧੀ ਲੋਕ ਨੇ, ਨੰਬਰਦਾਰ, ਸਾਡੇ ਜਿਹੜੇ ਸਰਪੰਚ, ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤੀਏ ਬਣਦੇ, ਮੈਂ ਉਹਨਾਂ ਨੂੰ ਫਿਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ, ਉਹਨਾਂ ਦੀ ਕਿਸੇ ਨਾਲ ਸਾਂਝ ਨਹੀਂ, ਉਹਨਾਂ ਦੀਆਂ ਜ਼ਮਾਨਤਾਂ ਨਾ ਦਿਓ।
ਸਰ, ਆਮ ਆਦਮੀ ਪਾਰਟੀ ਤਿੰਨ ਸਾਲ ਪਹਿਲਾਂ।
ਸਰ, ਇਹ ਮਾਨ ਸਰਕਾਰ ਦਾ ਮਹਾ ਵੱਡਾ ਯੁੱਧ ਹੈ ਨਸ਼ਿਆਂ ਦੇ ਵਿਰੁੱਧ, ਪਰ ਇਹ ਚੁਣੌਤੀ ਕਿਤੇ ਨਾ ਕਿਤੇ ਵੱਡੀ ਨਹੀਂ, ਕਿਉਂਕਿ ਫਿਰੋਜ਼ਪੁਰ ਬਾਰਡਰ ਏਰੀਆ ਬੈਲਟ ਹੈ, ਤਰਨਤਾਰਨ ਹੈ, ਫਾਜ਼ਿਲਕਾ ਹੈ, ਜਿੱਥੇ ਤੁਹਾਡੀ ਡਿਊਟੀ ਲੱਗੀ ਹੈ। ਇਹ ਵੱਡੀ ਚੁਣੌਤੀ ਨਹੀਂ? ਤੁਹਾਡੇ ਕੋਲੋਂ ਕੋਈ ਇਹੋ ਜਿਹੇ ਸੁਝਾਅ ਵੱਖਰੇ ਆਏ ਹੋਣ ਵੀ ਬਾਰਡਰ ਬੈਲਟ ਤੇ ਕਿਵੇਂ ਨਸ਼ਾ ਰੋਕਿਆ ਜਾ ਸਕਦਾ?
ਬਿਲਕੁਲ, ਸਾਥੀਆਂ ਦੇ ਸੁਝਾਅ ਇਹ ਆ ਬੜੇ ਵਧੀਆ ਵੀ ਜਿਹੜੇ ਡਰੋਨ ਆਉਂਦੇ ਆ, ਉਹਨਾਂ ਡਰੋਨਾਂ ਨੂੰ ਰੋਕਣ ਵਾਸਤੇ ਕੋਈ ਇਹੋ ਜਿਹੀ ਤਕਨੀਕ ਬਣਾਈ ਜਾਵੇ ਵੀ ਉਹ ਡਰੋਨਾਂ ਦੀ ਰੇਂਜ ਖਤਮ ਹੋ ਜੇ, ਜਿਹੜੇ ਬਾਰਡਰ ਤੋਂ ਪਾਰ ਇੱਧਰ ਆ ਹੀ ਨਾ ਸਕਣ, ਵੀ ਜਿਹੜੇ ਹੈਰੋਇਨ ਜਾਂ ਸਮੈਕ ਜਾਂ ਕੋਈ ਗਲਤ ਤਸਕਰੀ ਕਰਦੇ ਅਨਸਰ, ਉਹ ਜ਼ਿਆਦਾ ਡਰੋਨਾਂ ਰਾਹੀਂ ਕਰਦੇ ਆ। ਤੇ ਇਹ ਵੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਨਾਲ ਰਾਏ ਕਰਕੇ ਕੋਈ ਇਹੋ ਜਿਹੀ ਚੀਜ਼ ਲਿਆਂਦੀ ਜਾਊਗੀ ਜਿਹਦੇ ਨਾਲ ਡਰੋਨਾਂ ਦੀ ਰੇਂਜ ਖਤਮ ਕੀਤੀ ਜਾ ਸਕੇ, ਡਰੋਨ ਜਿਹੜੇ ਬਾਰਡਰ ਤੋਂ ਇੱਧਰ ਐਂਟਰੀ ਨਾ ਹੋਣ। ਤੇ ਇੱਕ ਮੇਨ ਸੁਜੈਸ਼ਨ ਦਿੱਤਾ ਸਾਥੀਆਂ ਨੇ ਵੀ ਸਾਡੇ ਪੁਲਿਸ ਦੀ ਨਫਰੀ ਪੂਰੀ ਕੀਤੀ ਜਾਵੇ। ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਜਿਹੜੀ ਆ ਭਰਤੀ ਪ੍ਰਕਿਰਿਆ ਸ਼ੁਰੂ ਕਰਤੀ ਆ, ਦਸ ਹਜ਼ਾਰ ਮੁਲਾਜ਼ਮਾਂ ਦੀ ਭਰਤੀ ਜਿਹੜੀ ਉਹ ਜਲਦ ਹੋ ਜਾਣੀ ਆ। ਅਸਲ ਤੇ ਇਹੋ ਹੀ ਮੇਨ ਜਿਹੜੀ ਮੁਸ਼ਕਲ ਆ, ਜਿਹੜੀ ਨਫਰੀ ਪੁਰਾਣੀਆਂ ਸਰਕਾਰਾਂ ਵੇਲੇ ਭਰਤੀ ਨਹੀਂ ਕੀਤੀ ਗਈ, ਪੁਲਿਸ ਦੀ ਨਫਰੀ ਘੱਟ, ਉਹ ਨਫਰੀ ਪੂਰੀ ਕਰਾਂਗੇ ਤਾਂ ਜੋ ਜਿਹੜੀ ਥਾਣਿਆਂ ਦੇ ਵਿੱਚ ਦਿੱਕਤ ਆਉਂਦੀ ਆ ਉਹ ਦਿੱਕਤ ਨਾ ਆਵੇ।
ਸਰ, ਬੀਐਸਐਫ ਦੇ ਅਧਿਕਾਰੀਆਂ ਨਾਲ ਵੀ ਕੋਈ ਮੀਟਿੰਗ ਕੀਤੀ ਗਈ? ਕਿਉਂਕਿ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ, ਜਿਹੜਾ ਡਰੋਨ ਫੜਾਏਗਾ ਜਾਂ ਨਸ਼ੇ ਦੀ ਤਸਕਰੀ ਕੋਈ ਕਰਦਾ ਹੈ, ਉਹਦੇ ਬਾਰੇ ਕੋਈ ਜਾਣਕਾਰੀ ਦੇਗਾ ਤੇ ਇੱਕ ਲੱਖ ਰੁਪਏ ਉਹਨੂੰ ਇਨਾਮ ਦੀ ਘੋਸ਼ਣਾ ਕੀਤੀ ਗਈ ਸੀ। ਪਰ ਬੀਐਸਐਫ ਨੇ ਇਸ ਇਲਾਕੇ ਦੇ ਵਿੱਚ ਕਿਸੇ ਨੂੰ ਕੋਈ ਇਨਾਮ ਜਾਂ ਜਿਹੜੇ ਤਸਕਰਾਂ ਦੀ ਦਿੰਦੇ ਆ, ਉਹ ਉਹਦੇ ਬਾਰੇ ਕੋਈ ਹੋਇਆ ਨਹੀਂ ਕਾਰਵਾਈ।
ਦੇਖੋ, ਜਿਹੜਾ ਪੰਜਾਬ ਸਰਕਾਰ ਦਾ ਕੰਮ ਹੈ ਉਹ ਪੰਜਾਬ ਸਰਕਾਰ ਕਰੂਗੀ। ਅਸੀਂ ਵੀ ਜਿਹੜਾ ਕੋਈ ਦੱਸੂਗਾ, ਕਿਸੇ ਦੀ ਜਾਣਕਾਰੀ ਦਊ, ਉਹਦਾ ਨਾਂ ਗੁਪਤ ਰੱਖਾਂਗੇ। ਜੋ ਵਾਜਬ ਇਨਾਮ ਹੋਊਗਾ, ਅਸੀਂ ਆਪਦੇ ਤਰਫੋਂ, ਅਸੀਂ ਜਿੱਥੇ ਜਿੱਥੇ ਸਾਡੀ ਡਿਊਟੀ ਲੱਗੀ ਆ, ਅਸੀਂ ਆਪਦੀ ਤਰਫੋਂ ਉਹਨਾਂ ਸਾਥੀਆਂ ਨੂੰ ਇਨਾਮ ਦੇਵਾਂਗੇ। ਤੇ ਜਿਹੜਾ ਵੀ ਬੰਦਾ ਜਾਣਕਾਰੀ ਦਿੰਦਾ, ਉਹਨੂੰ ਸਰਕਾਰ 'ਚ ਛੱਬੀ ਜਨਵਰੀ, ਪੰਦਰਾਂ ਅਗਸਤ ਤੇ ਮਾਨ ਸਨਮਾਨ ਵੀ ਦਿੱਤਾ। ਜਿਹੜੇ ਪੁਲਿਸ ਅਫਸਰ ਚੰਗਾ ਕੰਮ ਕਰਨਗੇ, ਜਿਹੜੇ ਸਾਡੇ ਸਿਵਲ ਦੇ ਅਧਿਕਾਰੀ ਚੰਗਾ ਕੰਮ ਕਰਨਗੇ, ਉਹਨਾਂ ਨੂੰ ਵੀ ਜਦੋਂ ਛੱਬੀ ਜਨਵਰੀ, ਪੰਦਰਾਂ ਅਗਸਤ ਆ, ਉੱਥੇ ਸਨਮਾਨਿਤ ਕੀਤਾ ਜਾਊਗਾ। ਤੇ ਜਿਹੜੇ ਲੋਕ ਜਾਣਕਾਰੀ ਦੇਣ ਵਾਲੇ ਆ, ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਵੀ ਚੰਗੇ ਮਾਨ ਸਨਮਾਨ ਨਾਲ ਨਵਾਜਿਆ ਜਾਊਗਾ। ਨਾਲ ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਵੀ ਅਸੀਂ ਸਨਮਾਨ ਕਰਾਂਗੇ, ਨਾਲ ਜੋ ਵਾਜਬ ਇਨਾਮ ਹੋਊਗਾ ਉਹ ਇਨਾਮ ਵੀ ਦੇਵਾਂਗੇ। ਤੇ ਇਹ ਤੇ ਸਾਨੂੰ ਰਲ ਮਿਲ ਕੇ ਜਿਹੜਾ ਇਹ ਯੁੱਧ ਆ, ਇਹ ਸਾਨੂੰ ਲੜਨਾ ਵੀ ਪਊਗਾ ਤੇ ਇਸ ਯੁੱਧ ਨੂੰ ਜਿਹੜੇ ਗਲਤ ਬੰਦੇ ਆ, ਗਲਤ ਅਨਸਰ ਆ, ਉਹਨਾਂ ਨੂੰ ਖਤਮ ਕਰਕੇ ਇਸ ਯੁੱਧ ਨੂੰ ਜਿੱਤਣਾ ਵੀ ਪਊਗਾ ਸਾਰਿਆਂ ਨੂੰ ਰਲ।
ਸਰ, ਮੁੱਲਾ ਮੁੱਲਾਪੁਰ ਦੇ ਵਿੱਚ ਜਿਹੜਾ ਤੁਸੀਂ
ਭੁੱਲਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਵੀ ਇਹ ਤਿੰਨ ਸਾਲ ਪਹਿਲਾਂ ਸਟਾਰਟ ਹੋਣਾ ਚਾਹੀਦਾ ਸੀਗਾ ਇਹ ਜਿਹੜਾ?
ਵੇਖੋ, ਇਹ ਤੇ ਜਦੋਂ ਦੀ ਸਰਕਾਰ ਬਣੀ ਆ ਉਦੋਂ ਦਾ ਹੀ ਸਟਾਰਟ ਆ, ਪਰ ਹੁਣ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਤਹੱਈਆ ਹੀ ਕਰ ਲਿਆ ਕਿ ਇਹਨਾਂ ਲੋਕਾਂ ਨੂੰ ਖਤਮ ਕਰਨਾ, ਜਿਹੜੇ ਲੋਕ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ ਖਾ ਰਹੇ ਆ, ਇਹਨਾਂ ਲੋਕਾਂ ਨੂੰ ਖਤਮ ਕਰਨਾ। ਜਦੋਂ ਦੀ ਸਰਕਾਰ ਬਣੀ ਆ ਉਦੋਂ ਦਾ ਹੀ ਸਾਡਾ ਨਾ ਕੋਈ ਐਮਐਲਏ, ਨਾ ਕੋਈ ਮੰਤਰੀ, ਨਾ ਕੋਈ ਚੇਅਰਮੈਨ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਮੋਤਬਰ ਕਿਸੇ ਸਮਗਲਰ ਦੇ ਪਿੱਛੇ ਥਾਣੇ ਨਹੀਂ ਗਿਆ, ਕਿਸੇ ਸਮਗਲਰ ਦੇ ਪਿੱਛੇ ਪੁਲਿਸ ਨੂੰ ਫੋਨ ਨਹੀਂ ਕੀਤਾ, ਕਿਸੇ ਸਮਗਲਰ ਦੇ ਪਿੱਛੇ ਕੋਈ ਪੈਰਵਾਈ ਨਹੀਂ ਕੀਤੀ। ਪਰ ਹੁਣ ਜਿਹੜਾ ਉਹ ਤਹੱਈਆ ਹੀ ਕਰ ਲਿਆ ਸਰਕਾਰ ਨੇ ਕਿ ਜਿਹਨਾਂ ਲੋਕਾਂ ਨੇ ਪੰਜਾਬ ਨੂੰ ਖੋਖਲਾ ਕਰਨਾ, ਉਹਨਾਂ ਲੋਕਾਂ ਨੂੰ ਖੋਖਲਾ ਕਰ ਦਿਓ, ਉਹਨਾਂ ਲੋਕਾਂ ਨੂੰ ਖਤਮ ਕਰ
ਸਰ, ਮੁੱਲਾਪੁਰ ਦੇ ਵਿੱਚ ਜਿਹੜੀ ਪਿੱਛੇ ਅਹ, ਦਿਖਾਈ ਗਈ ਸੀ ਡਰੋਨਸ ਵਗੈਰਾ, ਜਿਹਦੇ ਡੀਜੀਪੀ ਸਾਹਿਬ ਤੇ ਤੁਸੀਂ ਵੀ ਕਮੇਟੀ ਮੈਂਬਰ ਸੀਗੇ, ਕੀ ਉਹ ਪੰਜਾਬ ਦੇ ਵਿੱਚ ਜਿਹੜੇ ਹੌਟ ਸਪੋਟਸ ਨੇ ਫਿਰੋਜ਼ਪੁਰ ਦੇ ਵਿੱਚ ਬਾਰਡਰ ਏਰੀਆ ਦੇ ਵਿੱਚ, ਉਹ ਡਰੋਨਸ ਇੱਥੇ ਵੀ ਤੁਸੀਂ ਅਹ, ਮੁਹੱਈਆ ਕਰਵਾਓਗੇ ਵੀ ਉਹ?
ਦਿਓ। ਬਿਲਕੁਲ, ਵੇਖੋ, ਜਿਹੜਾ ਇਹ ਡਰੋਨ ਦੀ ਰੇਂਜ ਖਤਮ ਕਰਨ ਦਾ ਹੈਗਾ ਆ, ਇਹ ਸਿਸਟਮ ਲੈ ਕੇ ਆਵਾਂਗੇ, ਜਿਹਦੇ ਨਾਲ ਜਿਹੜੇ ਬਾਰਡਰ ਪਾਰੋਂ ਡਰੋਨ ਆਉਂਦੇ, ਵੇਖੋ ਜਿਹੜਾ ਦੁਸ਼ਮਣ ਹੁੰਦਾ।
ਨਹੀਂ ਸਰ, ਜਿਹੜੇ ਹੌਟ ਸਪੋਟਸ ਨੇ ਉੱਥੇ ਡਰੋਨ ਰਾਹੀਂ ਵੀ ਕੀ ਪਤਾ ਲੱਗੇਗਾ ਪੁਲਿਸ ਨੂੰ ਵੀ ਕਿ ਜਿਹੜੇ ਸਲਮ ਬਸਤੀਆਂ ਜਿੱਥੇ ਨਸ਼ਾ ਵਿਕਦਾ ਵਾ?
ਜਿਵੇਂ ਸਲਮ ਬਸਤੀਆਂ ਜਾਂ ਜਿੱਥੇ ਨਸ਼ਾ ਵਿਕਦਾ ਸਰ।
ਬਿਲਕੁਲ, ਉਹ ਨਵੀਂ ਟੈਕਨੋਲੋਜੀ ਜਿਹੜੀ ਆ ਉਹ ਵਰਤਾਂਗੇ ਅਸੀਂ। ਇੱਥੇ ਵੀ ਬਾਰਡਰ ਬੈਲਟ ਆ, ਇੱਥੇ ਜ਼ਰੂਰੀ ਆ, ਫਿਰੋਜ਼ਪੁਰ ਦੇ ਵਿੱਚ ਵੀ ਜ਼ਰੂਰੀ ਆ, ਉਹ ਟੈਕਨੋਲੋਜੀ ਦਿਆਂਗੇ। ਬਾਕੀ ਸੀਸੀਟੀਵੀ ਕੈਮਰੇ ਜਿਹੜੇ ਆ, ਇਹ ਮੇਨ ਜ਼ਰੂਰਤ ਹੈ। ਮੈਂ ਤੇ ਕਹਿੰਦਾ ਵੀ ਜਿਹੜੇ ਆਮ ਪਬਲਿਕ ਵੀ ਆ, ਉਹ ਵੀ ਆਪਦੇ ਗਲੀਆਂ 'ਚ, ਚੌਂਕਾਂ 'ਚ ਸੀਸੀਟੀਵੀ ਕੈਮਰੇ ਲਾਉਣ। ਜਿਹੜੇ ਕੋਈ ਇਹ ਤਸਕਰੀ ਕਰਦੇ ਆ ਜਾਂ ਕੋਈ ਇਹ ਗਲੀਆਂ ਮੁਹੱਲਿਆਂ ਤੱਕ ਨਸ਼ਾ ਲੈ ਕੇ ਜਾਂਦੇ ਆ, ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੇ ਆ। ਕਈ ਆਪਾਂ ਵੀਡੀਓ ਵਾਇਰਲ ਹੁੰਦੀਆਂ ਵੇਖਦੇ ਆ, ਉਹ ਬੰਦਾ ਪੈਸੇ ਫੜਾਉਂਦੇ ਆ ਤੇ ਦੂਜਾ ਬੰਦਾ ਉਹਨੂੰ ਕੋਈ ਪੁੜੀ ਦੇ ਵਿੱਚ ਛੋਟੀ ਜਿਹੀ ਚੀਜ਼ ਫੜਾਉਂਦੇ ਆ। ਇਹੋ ਜਿਹੇ ਬੰਦੇ ਇਸ ਤਰ੍ਹਾਂ ਵੀ ਕਾਬੂ ਆਉਣਗੇ।
ਸਰ, ਸਰਕਾਰ ਦੇ ਵੱਲੋਂ
ਸਰ, ਗਵਰਨਮੈਂਟ ਦੇ ਪ੍ਰੋਜੈਕਟ ਨੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਇੱਥੇ, ਪਰ ਅਜੇ ਤੱਕ ਫਿਰੋਜ਼ਪੁਰ ਦੇ ਵਿੱਚ ਉਹ ਚੱਲੇ ਨਹੀਂ। ਕਾਫੀ ਟਾਈਮ ਤੋਂ ਬੜੀ ਦੇਰ ਦੀ ਆਵਾਜ਼ ਚੱਲ ਰਹੀ ਸੀ ਵੀ ਸੀਸੀਟੀਵੀ ਕੈਮਰੇ,
ਐਮਪੀ ਲੈਂਡ ਫੰਡ ਦੇ ਵਿੱਚੋਂ ਸੀਸੀਟੀਵੀ ਕੈਮਰੇ ਲੱਗੇ,
ਇਹ
ਉਹ ਲੱਗ ਚੁੱਕੇ ਵਾ ਪਰ ਚੱਲੇ ਨਹੀਂ।
ਪਰ ਸਰ ਹਲੇ ਤੱਕ ਚੱਲੇ ਨਹੀਂ ਹੈ ਜੀ।
ਇਹ ਪ੍ਰੋਜੈਕਟ ਜਿਹੜਾ ਵਾ, ਡੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਇਹਦੇ ਵੱਲੇ ਧਿਆਨ ਦਿਓ ਤੇ ਇਹ ਮੈਂ ਪ੍ਰੋਜੈਕਟ ਜਲਦੀ ਜਿਹੜਾ ਉਹ ਚਾਲੂ ਕਰਵਾਉਂਗਾ। ਧੰਨਵਾਦ।
ਸਰ, ਇੱਕ ਕੁਲਵੀਰ ਜੀਰਾ ਨੇ ਕਿਹਾ ਸੀਗਾ ਵੀ ਅ, ਯੁੱਧ ਨਸ਼ੇ ਦੇ ਖਿਲਾਫ ਤੋਂ ਸ਼ੁਰੂ ਕੀਤਾ ਹੈ, ਪਹਿਲਾਂ ਮੰਤਰੀਆਂ ਦੇ ਤੇ ਐਸਐਸਪੀ ਜਾਂ ਜੋ ਵੀ ਪੁਲਿਸ ਅਧਿਕਾਰੀ ਹੈ ਉਹਨਾਂ ਦੇ ਡੋਪ ਟੈਸਟ ਕਰਾਉਣੇ ਚਾਹੀਦੇ।
ਦੇਖੋ, ਇਹ ਤੇ ਸਰਕਾਰੀ ਤੌਰ ਤੇ ਮੈਂ ਆਪ ਕਹਿੰਦਾ ਵਾਂ ਵੀ ਸਰਕਾਰੀ ਤੌਰ ਤੇ ਜਿਹੜੇ ਆ ਟੈਸਟ ਆ, ਇਹ ਹੋਣੇ ਚਾਹੀਦੇ ਆ। ਇਹਦੇ 'ਚ
ਉਹਨਾਂ ਵੱਲੋਂ ਤੁਹਾਨੂੰ ਚੈਲੰਜ ਵੀ ਦਿੱਤਾ ਗਿਆ ਵੀ ਤੁਸੀਂ ਵੀ ਪਹਿਲਾਂ ਸੁਖਬੀਰ ਬਾਦਲ ਨੂੰ ਵੀ ਕਹਿੰਦੇ ਮੈਂ ਚੈਲੰਜ ਕੀਤਾ ਸੀ ਤੇ ਹੁਣ ਤੁਹਾਨੂੰ ਵੀ ਚੈਲੰਜ ਕਰਦਾ।
ਮੈਂ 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 ਵੇਖੋ ਕਿ ਇਹ ਇੱਕ ਜਿਹੜਾ ਬੰਦਾ ਕੋਈ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ ਹੁੰਦੇ, ਤੇ ਉਹ ਤੇ ਫਿਰ ਮੈਂ ਇਸ ਬੰਦੇ ਨੂੰ ਵੀ ਕਹਿਣਾ ਵੀ ਉਹ ਲੋਕੀ ਇੱਥੇ ਰੌਲਾ ਪਾਉਂਦੇ, ਨਰੇਸ਼ ਕਟਾਰੀਏ ਦਾ ਮੁੰਡਾ, ਇਹਦੀਆਂ ਅੱਖਾਂ ਆਪਦੇ ਭਾਪੇ ਨਾਲ ਨਹੀਂ ਰਲਦੀਆਂ, ਇਹ ਆਪਦਾ ਡੀਐਨਏ ਕਰਾ ਲੇ।
ਨਹੀਂ, ਉਹਨਾਂ ਦੇ ਕਹਿਣ ਤੇ ਥੋੜੀ ਹੋ ਜਾਣੇ ਆ ਵੈਸੇ।
ਜਦੋਂ ਡੀਐਨਏ ਕਰਾ ਲੂਗਾ ਤੇ ਮੈਂ ਤਿਆਰ ਆ ਜੀ। ਮੈਂ ਜਦੋਂ ਸਰਕਾਰ ਕਹੂਗੀ ਜਾਂ ਕੋਈ ਵੀ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ। ਮੈਂ ਭੱਜਦਾ ਕਿਸੇ ਗੱਲੋਂ? ਮੈਂ ਕਿਸੇ ਗੱਲੋਂ ਨਹੀਂ ਭੱਜਦਾ। ਲੋਕ ਰੌਲਾ ਪਾਉਂਦੇ ਆ।